ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਦਸ ਵਜੇ। ਧੁੱਪਾਂ ਚੰਗਾ ਲੱਗਣ ਲੱਗ ਗਈਆਂ ਬਾਬੇ। ਆਏ ਓਏ, ਦਿਨ ਜਾਵਾਂ ਬੱਚੇ ਬਿਠਾਉਣ ਵਾਲੀ ਹੈ ਹਨਾ। ਪਰ ਸਹੀ ਦੱਸਾਂ, ਮੇਰਾ ਬੁਰਾ ਹਾਲ ਹੋਇਆ ਪਿਆ। ਰਾਤ ਤਾਂ ਬੁਖਾਰ ਚੜ ਗਿਆ, ਬੁਖਾਰ ਸੀ ਰਾਤ ਮੈਨੂੰ। ਸਵੇਰੇ ਸਵੇਰੇ ਹੀ ਬਈ ਢਿੱਡ ਦੁਖਣ ਲੱਗ ਗਿਆ ਛੇ ਵਜੇ, ਬਹੁਤ ਜ਼ਿਆਦਾ ਬੁਰਾ ਹਾਲ। ਤੇ ਲੂਜ਼ ਮੋਸ਼ਨ ਵੀ ਲੱਗੇ ਪਏ, ਹੁਣ ਵੀ ਢਿੱਡ ਦੁਖੀ ਜਾਂਦਾ ਹੈ। ਪਤਾ ਨਹੀਂ ਕੀ ਹੋਇਆ ਪਿਆ ਸਰੀਰ ਨੂੰ ਯਾਰ, ਜਮਾਂ ਹੀ ਚੁੱਭਿਆ ਪਿਆ ਭੈਣ। ਚਲੋ ਹੁੰਨੇ ਆ ਸੈੱਟ ਵੈਟ ਹੁੰਨੇ ਆ ਕਰਾਂ ਯਾਰ, ਦਵਾਈ ਦਵਾਈ ਲੈਂਦੇ ਆ ਹਨਾ, ਜਦੋਂ ਵਧੀਆ ਹੋਏ ਓਕੇ ਰਿਪੋਰਟਾਂ 'ਚ। ਬੱਚੇ ਫਿਰ ਹੱਥ ਨੇ ਬਾਹਰ ਕੱਢ ਲਾਂਗੇ ਬਾਈ ਹਨਾ, ਐਂ ਕਰ ਲਾਂਗੇ। ਚੱਲ ਨਾ ਹੁਣ ਲਈ ਤੂੰ ਪੰਗਿਆਂ ਲਈ ਪੁੱਤ ਬਣਾਇਆ ਨਾ ਕਰ, ਵੀ ਮੋਹ ਪਿਆਰ ਹੈਗਾ ਹੁਣ ਠੀਕ ਆ, ਇੰਨਾ ਤੰਗ ਜਿਹਾ ਨਾ ਕਰ। ਮੈਂ ਤੈਨੂੰ ਪਹਿਲਾਂ ਕਹਤਾ, ਮੈਂ ਪਹਿਲਾਂ ਹੀ ਸੈੱਟ ਨਹੀਂ ਗਾ ਮਾਹੌਲ, ਫਿਰ ਚੌੜ ਕਰਾਂਗੇ ਹੱਥ ਨੇ ਆਪਾਂ ਕਾਇਮ ਹੋ ਗਏ। ਬਸ ਆਹ ਸੀ ਨਾ, ਹੱਥ ਨੇ ਬੱਚੇ ਬੁੱਚੇ ਬਹਾਵਾਂਗੇ ਬਾਹਰ, ਫਿਰ ਆਪਾਂ ਬਣਾਉਣਾ ਫਿਰ ਕੋਈ ਵਿਚਾਰ ਤੇ ਕਰਦੇ ਆ। ਚਲੋ ਤੁਹਾਡੇ ਨਾਲ ਸ਼ੇਅਰ ਕਰਨ, ਲਾਈਟਾਂ ਲੂਟਾਂ ਬੰਦ ਕਰਾਂ ਮੈਂ ਸਾਰੀਆਂ। ਹਾਂਜੀ, ਲਾਈਏ ਇਧਰੋਂ ਲੌਕ ਲੋ, ਠੀਕ ਹੈ। ਤੇ ਬੈਡ ਖੋਲ ਕੇ ਲਾਈਟ ਬੰਦ ਕਰਤੀ, ਕਮਰੇ ਵਾਲੀ ਬੰਦ ਕਰ ਦਈਏ, ਕਬੂਤਰਾਂ ਤੇ ਮਾਰ ਲਗੇ ਨਿਗਾਹ। ਹਾਂਜੀ ਮੇਰੇ ਵੀਰੋ, ਗਏ ਸੀਗੇ ਜੀ ਤੇ ਚੱਲਿਆ ਵਾਪਸ, ਬਸ ਲੰਬੀ ਆਉਣ ਵਾਲੀ ਹੈ। ਮਾੜਾ ਜਿਹਾ ਕੰਮ ਸੀ ਦਿੱਲੀ ਹੈਗਾ, ਤਿੰਨ ਸੌ ਪਚਵੰਜਾ ਕਿਲੋਮੀਟਰ ਦਿੱਲੀ, ਉਹਨਾਂ ਖਿੱਚਦੇ ਪਾ ਕੇ ਸੌਦਾ ਦੇਖ ਫੋਨ ਕਰਨਾ ਮੈਂ ਤੇਲ ਪਵਾ ਲਿਆ ਇੱਕ ਲੱਖ ਦਸ ਹਜ਼ਾਰ ਦਾ। ਬਸ ਚੱਲਦੇ ਆ ਪਿੰਡ ਛੇਤੀ ਛੇਤੀ, ਮਾੜਾ ਜਿਹਾ ਕੰਮ ਗਿਆ ਸੀ ਮਲੋਟ। ਹੁਣ ਘਰੇ ਚੱਲ ਕੇ ਤੇ ਫਿਰ ਖੇਡਦੇ ਆ ਗੇਮ ਗੂਮ ਆਪਾਂ ਜਾ ਕੇ। ਹਾਂਜੀ, ਆ ਗਏ ਇੱਧਰਲੇ ਘਰੇ ਜੀ ਉੱਠ ਕੇ ਬਾਬਿਓ, ਤੇ ਆ ਕੇ ਦੇਖਿਆ ਕੱਲ ਵਾਲਾ ਜਾਨਵਰ ਫੇਰ ਫਿਰਦਾ ਬਾਈ। ਆ ਆਉਂਦਾ ਝਾਲਰ ਘੰਡ ਵਾਲਾ। ਕੱਲ ਤਾਂ ਹੋ ਗਿਆ ਸੀਗਾ, ਕੀ ਕਹਿੰਦੇ ਉਹਨੂੰ, ਵਿਲੁਪਤ ਹੋ ਗਿਆ ਸੀ ਕੱਲ ਤਾਂ ਹੱਥ ਨੇ ਜੀ। ਆ ਫਿਰਦਾ ਵੀ ਅੱਜ ਦੇਖ ਲੋੜਦਾ, ਠੀਕ ਹੈ ਕਿ ਨਹੀਂ? ਬਾਕੀ ਇੱਧਰ ਮਿੱਤਰ ਆਇਆ ਹੋਇਆ ਆਪਣਾ ਪਿਓਰੀ ਵਾਲਾ ਸ਼ੋਭਦੀਪ, ਠੀਕ ਹੈ। ਇੱਕ ਇਹਦੇ ਨਾਲ ਹੋਰ ਬਾਈ ਆਇਆ, ਨਾਂ ਕੀ ਹੈ ਬਾਈ ਦਾ? ਮਨਜੋਤ, ਠੀਕ ਹੈ। ਤੇ ਇਹਨਾਂ ਨੇ ਸੱਦਿਆ, ਮੈਂ ਤਾਂ ਗੇਮ ਖੇਡਿਆ ਸੀਗਾ, ਕਹਿੰਦੇ ਆ ਇੱਧਰਲੇ ਘਰੇ ਸੀ ਆਏ ਖੜੇ ਆ, ਮੈਂ ਕਿਹਾ ਵੀ ਆ ਗਿਆ ਬਾਈ। ਤੇ ਚਲੋ ਆ ਕੇ ਨਾਲ ਤੇ ਇੱਧਰ ਬੱਚੇ ਬੁੱਚੇ ਹਨਾ ਹੁਣ ਬਹਾ ਲੈਨੇ ਹੈਗੇ। ਚਾਰ ਬੱਚੇ ਤਾਂ ਕੱਢਤੇ ਬਾਹਰ, ਦੂਜੇ ਵੀ ਕੱਢ ਦੇਣੇ। ਫੋਨ ਆਪਾਂ ਲਾ ਦੇਣਾ ਟਾਈਮ ਲੈਪਸ ਤੇ। ਨਾਲੇ ਬਈ ਜੇ ਕਬੂਤਰ ਆ ਗਿਆ ਤੇ ਇਹ ਵੀ ਦਿਖਾ ਦਾਂਗੇ ਆਪਾਂ ਤੁਹਾਨੂੰ ਵੀ ਕਿਹਦਾ ਕੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਫੋਨ ਰੱਖ ਇੱਧਰ ਲਾ ਕੇ ਸਟੈਂਡ ਤੇ, ਤੇ ਕੱਢਦੇ ਆ ਵੀ ਸਾਰੇ ਬੱਚੇ ਛਤਰੀਆਂ ਦੇ ਬਾਹਰ।
ਹਾਂਜੀ ਮੇਰੇ ਦੋਸਤੋ, ਬੱਚੇ ਕੱਢਤੇ ਜੀ ਬਾਹਰ। ਦੋ ਕੁ ਬੱਚੇ ਹੋਰ ਐਡ ਕੀਤੇ ਵਿੱਚ ਨਵੇਂ। ਬਾਈਆਂ ਤੋਂ ਚੌਵੀ ਬੱਚੇ ਬਾਹਰ ਵਾਏ ਅੱਜ ਬਈ, ਠੀਕ ਹੈ। ਚੌਵੀ ਬੱਚੇ ਬਾਹਰ ਬਿਠਾ ਰੱਖੇ ਹੈਗੇ। ਤੇ ਉਹ ਘੰਡ ਝਾਲਰ ਵਾਲਾ ਪਤਾ ਨਹੀਂ ਫੇਰ ਕਿੱਧਰ ਜਾ ਕੇ ਬੈਠ ਬੂਠ ਗਿਆ ਯਾਰ। ਚਲੋ ਕੋਈ ਨਾ, ਫੋਨ ਲਾਉਣਾ ਮੈਂ ਟਾਈਮ ਲੈਪਸ ਤੇ। ਦਾਣਾ ਪਾਣੀ ਕਰਦੇ ਆ ਰੈਡੀ ਇਹਨਾਂ ਦਾ, ਰੱਖਦੇ ਆ ਸਾਰੇ ਕਬੂਤਰਾਂ ਨੂੰ, ਨਾਲੇ ਬੱਚੇ ਬੁੱਚੇ ਵੀ ਅੰਦਰ ਕਰਾਂਗੇ ਫਿਰ। ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਬਈ ਦਾਣਾ ਪਾਣੀ ਪਾਤਾ, ਬੈਠਕ 'ਚ ਵੀ, ਸਾਰੇ ਖੁੱਡਿਆਂ 'ਚ ਤੇ ਜਾਲ 'ਚ, ਠੀਕ ਹੈ ਜੀ। ਤੇ ਜਿੰਨੇ ਬੱਚੇ ਬਾਹਰ ਕੱਢੇ ਸੀ ਸਾਰੇ ਅੰਦਰ ਕਰਤੇ ਬਈ। ਤੇ ਜਿਹੜਾ ਆ ਬਈ ਬੱਚਾ ਬੈਠੀ ਜਾਂਦਾ ਦੇਖੋ, ਹਾਂ, ਘੰਡ ਝਾਲਰ ਵਾਲਾ ਸਪੇਅਰ ਛੱਡਿਆ ਇਹਦੇ ਵਾਸਤੇ, ਫਿਰਦਾ ਸਪੇਅਰ ਤੇ ਠੱਪੇ ਮਾਰਦਾ। ਆ ਹੁੰਦੇ ਦੋਵੇਂ ਅੱਗੇ ਸਪੇਅਰ ਤੇ ਪਿੱਛੇ ਆ ਤੁਹਾਨੂੰ ਦਿਖਾਈਏ ਘੰਡ ਤੇ ਕਾਲੀ ਝਾਲਰ ਵਾਲਾ ਆ ਫਿਰਦਾ ਉੱਡਿਆ ਬਈ। ਤੇ ਹੁਣ ਚੱਲਦੇ ਆਪਾਂ ਖੇਤ, ਜੇ ਦੇਖਾਂਗੇ ਆ ਕੇ ਬੈਠਣਾ ਤਾਂ ਬਹਿ ਜੂ, ਇਹਦੀ ਮਰਜ਼ੀ ਹੈ। ਬਾਕੀ ਹੁਣ ਠੀਕ ਆ, ਪਹਿਲਾਂ ਦਾਣਾ ਪਾਣੀ ਪਾਇਆ, ਫੇਰ ਬੱਚੇ ਅੰਦਰ ਛੱਡੇ। ਹੁਣ ਕਬੂਤਰ ਬਈ ਬੱਚਿਆਂ ਨੂੰ ਚੋਗ ਚਾਕ ਦੇਈ ਜਾਂਦੇ ਆ, ਸਾਰਾ ਕੰਮ ਡਨ ਹੋ ਜਾਊਗਾ। ਤੇ ਇਸ ਪੇਅਰ ਨੂੰ ਆ ਕੇ ਅੰਦਰ ਕਰ ਦਿਆਂਗੇ ਆਪਾਂ। ਤੇ ਨਹੀਂ ਬੈਠ ਨੂੰ ਕੋਈ ਨਾ, ਚੱਲ ਆ ਹੀ ਜਾਵਾਂਗੇ, ਮੁੜ ਹੀ ਆਵਾਂਗੇ, ਖੇਤ ਹੀ ਆ ਹੁਣ ਆਪਾਂ। ਤੇ ਬਸ ਆ ਕੇ ਦੇਖਦੇ ਆ ਫਿਰ ਕੀ ਬਣਦਾ ਬਾਬੇ ਇੱਥੇ, ਠੀਕ ਹੈ ਕਿ ਨਹੀਂ? ਹਾਂਜੀ, ਆ ਗਏ ਸੀ ਖੇਤ ਭਾਈ, ਕੇਕ ਅਨਲੋਡ ਕਰਨਾ ਕਰਤਾ ਅਨਲੋਡ, ਬਸ ਇੰਨਾ ਹੀ ਕੰਮ ਸੀ, ਨੀਰਾ ਨੂਰਾ ਨਹੀਂ ਵੱਢਣਾ ਹੈਗਾ, ਠੀਕ ਹੈ ਕਿ ਨਹੀਂ। ਵੀਡੀਓ ਅਪਲੋਡ ਕਰੀ ਜਾਂਦੇ ਆ, ਬਸ ਕਰਕੇ ਵੀਡੀਓ ਅਪਲੋਡ ਤੇ ਫਿਰ ਚੱਲਦੇ ਆ ਘਰ ਨੂੰ ਬਾਬੇ ਆਪਾਂ।
ਗੋਹਾ ਲਾਉਣਾ ਸੀ, ਇੰਨੇ ਹੀ ਕੰਮ ਸੀ ਲਾਤਾ ਬਸ। ਵੀਡੀਓ ਹੋ ਜਾ ਅਪਲੋਡ, ਫਿਰ ਆਪਾਂ ਜਾਂਦੇ ਜਾਂਦੇ ਨੇ ਦੋ ਗੱਟੇ ਜਾਣੇ ਦਾਣੇ ਦੇ ਚੱਕ ਕੇ ਚੱਕੀ ਤੋਂ ਤੇ ਜਾ ਕੇ ਘਰੇ ਵੱਜਾਂਗੇ ਲਦਾਂ ਚੱਕ ਕੇ। ਹਾਂਜੀ, ਚੱਕ ਲਿਆਂਦੇ ਜੀ, ਗੱਟੇ ਵੀ ਲੱਗਦੇ ਆ ਦੋਵੇਂ ਦਾਣੇ ਵਾਲੇ। ਖੜੋ ਜੀ, ਰੋਕੋ ਜੀ ਰੋਕੋ, ਉੱਤਰ ਕੇ ਖੋਲਦਾ ਮੈਂ ਗੇਟ ਆਪਣਾ। ਸਪੇਅਰ ਤਾਂ ਬੈਠਾ ਵੀਰੇ ਛਤਰੀ ਦੇ। ਓਹੋ,
ਇੱਥੇ ਹੀ ਲਾਉਣੇ ਆ।
ਹਾਂ ਲਾਉਣੇ ਤੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਆ ਕੇ ਦੇਖਿਆ ਆਪਣਾ ਸਪੇਅਰ ਛਤਰੀ ਤੇ ਬੈਠਾ ਤੇ ਜਿਹੜਾ ਉਹ ਨਵਾਂ ਬੱਚਾ ਸੀਗਾ ਬਈ, ਉਹ ਆ ਕੇ ਜਾਲ ਤੇ ਬੈਠਾ ਆਪਣੇ ਤੇ, ਇਹ ਆਹ ਵਾਲੇ ਤੇ ਸਾਹਮਣੇ, ਠੀਕ ਹੈ। ਹੁਣ ਆਪਾਂ ਐਂ ਕਰਦੇ ਆ, ਬੱਚਾ ਲਾ ਕੇ ਲੈਣਾ ਪਹਿਲੇ ਨੰਬਰ ਤੇ ਤਾਂ ਤਾਂ ਤੋਂ ਹਨਾ ਲਾਈਟ ਹੈ ਨਹੀਂ ਗੀ, ਹਨੇਰ ਘੁੱਪ ਹੋਇਆ ਪਿਆ ਸਾਰੇ ਕਿਤੇ। ਹੋਪ ਸੋ ਬੱਚਾ ਨਾ ਉੱਡੇ, ਠੀਕ ਹੈ। ਤੇ ਆਪਾਂ ਚੱਲ ਕੇ ਤੂੰ ਭੈਣ ਦੀ ਚਵਲਾ ਆ ਕੇ ਡਰਾਵੇਂਗਾ। ਇੱਕ ਮਿੰਟ ਵੀ ਬੱਚਾ ਫੜ ਲਿਆ ਮੈਂ ਕਰ ਜੀ, ਚੱਪਲ ਫਰੂਲੀ ਉਤਰੇ ਜੇ ਬੱਚਾ ਉੱਡਿਆ ਤੈਨੂੰ ਦੱਸਤਾ। ਹਨੇਰਾ ਵੀ ਬਹੁਤ ਹੁੰਦਾ, ਉੱਡਾ ਡਿੱਗੂ ਕਿਤੇ, ਬਿੱਲੀ ਬੁੱਲੀ ਖਾ ਜੂ ਵਿਚਾਰੇ ਨੂੰ ਤੇਰੀ। ਆਇਆ ਪੁੱਤ, ਬਣ ਗਈ ਗੱਲ ਜੀ, ਫੜ ਲਿਆ ਬੱਚਾ ਬਈ, ਠੀਕ ਹੈ। ਤੇ ਬੱਚੇ ਦੇ ਠੱਲ ਵੀ ਪਾਈ ਆ ਬਈ ਨਾਂ ਤੇ ਨੰਬਰ ਵਾਲੀ ਮੇਰੇ ਹਿਸਾਬ ਨਾਲ ਤਾਂ। ਚਲੋ ਕਰ ਲਿਆ ਕਾਬੂ ਯਾਰ, ਐਵੇਂ ਬਿੱਲੀ ਬੁੱਲੀ ਨੂੰ ਖਾ ਜਾਣਾ ਸੀ ਉਹਨੇ ਇਹਨੂੰ ਵਿਚਾਰੇ ਨੂੰ। ਚੰਗਾ ਹੋਇਆ ਲੈ ਚੱਲੇ ਥੱਲੇ ਹੁਣ ਇਹਨੂੰ ਸ਼ਿਕਾਰੀ ਨੂੰ ਆਪਣੇ ਨੂੰ। ਬੱਚਾ ਚੰਗਾ ਹੋਵੇ, ਬਹੁਤ ਜ਼ਿਆਦਾ ਚੰਗਾ ਬੱਚਾ ਬਈ, ਜਿਹਦਾ ਵੀ ਹੈਗਾ ਨਾ ਬੱਚਾ ਐਨ ਪੂਰਾ ਨਾ ਜਮਾ ਫਸਟ ਕਲਾਸ ਹੀ ਹੈ। ਹੋ ਜਾ ਕਰ ਲਾ ਫੋਕਸ, ਬੱਚਾ ਐਨ ਪੂਰਾ ਇੱਕ ਨੰਬਰ ਹੈ, ਮਾਹੌਲ ਸੈੱਟ ਹੈ ਜਮਾ। ਲਓ ਜੀ, ਵੀਡੀਓ ਵੀ ਕਰ ਲਈ ਕੈਪਚਰ। ਚਲੋ ਚੱਲੀਏ ਥੱਲੇ ਨਾਲ ਹੀ ਹੋ ਯਾਰ। ਨਾਲੇ ਬਈ ਪੜ੍ਹਦੇ ਆ ਨਾਂ ਤੇ ਨੰਬਰ ਵਾਲੀ ਠੱਲ ਆ ਮੇਰੇ ਹਿਸਾਬ ਨਾਲ ਮੇਬੀ। ਜਿਹੜੇ ਭਰਾ ਦਾ ਹੋਇਆ ਉਹਨੂੰ ਫੋਨ ਕਰ ਦਾਂਗੇ ਵੀ ਬੱਚਾ ਸਾਡੇ ਕੋਲੇ ਆ ਗਿਆ, ਪਰ ਅਸੀਂ ਦਿੰਦੇ ਨਹੀਂ ਗੇ। ਚਿੜੀ ਮਾਰਾਂ ਫਿਰ ਅਸੀਂ ਨਾਪਦੇ ਹਾਂ ਲੋਕਾਂ ਦੇ ਕਬੂਤਰ, ਤਾਂ ਕਰਕੇ। ਸਹੀ ਗੱਲ ਹੈ। ਓਹੋ, ਮਜ਼ਾਕ ਕਰਦੇ ਆ ਬਈ, ਆਪਾਂ ਕੀ ਕਰਾਉਣਾ। ਜਿਹੜੇ ਭਰਾ ਦਾ ਹੋਇਆ ਫੋਨ ਲਾ ਦਾਂਗੇ ਬਈ ਲੈ ਕੇ ਆਣਾ, ਲੈ ਜੀ ਆਪਦਾ ਹਨਾ, ਤੇ ਨਹੀਂ ਅਸੀਂ ਉਡਾ ਦੇਣਾ। ਸਿੱਧਾ ਹੀ ਹਿਸਾਬ ਕਿਤਾਬ ਸਾਡੇ ਕੋਲ ਤਾਂ। ਅੱਜ ਤੈਨੂੰ ਜਾਲ 'ਚ ਹੀ ਛੱਡ ਦਗੇ, ਇਹਨੂੰ ਛੱਡ ਦੇਣਾ ਜਾਲ 'ਚ ਇੱਥੇ, ਤੇ ਸਪੇਅਰ ਨੂੰ ਛੱਡ ਦੇਣਾ ਬੈਠ ਕੇ ਜਨਾ। ਵੈਸੇ ਬਈ ਆਪਣਾ ਤੁਹਾਨੂੰ ਪਤਾ ਕੋਈ ਨਹੀਂ ਮੋੜਦਾ, ਤੁਹਾਡੇ ਸਾਹਮਣੇ ਹੀ ਹੈ ਨਾ ਕੀ ਹਾਲ ਹੈ। ਆਪਣਾ ਜਾਨਵਰ ਕੋਈ ਨਹੀਂ ਮੋੜਦਾ ਬਈ, ਲੁਕੋ ਲੈਂਦੇ ਆ ਹਨਾ। ਪਰ ਯਾਰ ਆਪਣੇ ਤੋਂ ਇਹ ਕੰਮ ਨਹੀਂ ਹੁੰਦਾ। ਨਹੀਂ, ਤੁਹਾਡੇ ਸਾਹਮਣੇ ਫੜਿਆ ਲੈ ਬੱਚਾ, ਫੜਿਆ ਕਿ ਨਹੀਂ ਤੁਹਾਡੇ ਸਾਹਮਣੇ? ਮੈਂ ਆਪਾਂ ਨੂੰ ਹਨਾ, ਤੁਸੀਂ ਆਪ ਹੀ ਜੇ ਆਪਣਾ ਲੁਕਾਉਣ ਦਾ ਹੁੰਦਾ ਆਪਣੇ ਚਿੱਤ 'ਚ ਬਈ, ਤੇ ਮੈਂ ਵੀਡੀਓ ਬਣਾਉਣ ਦੀ ਮੈਨੂੰ ਲੋੜ ਹੀ ਨਹੀਂ ਸੀ। ਮੈਂ ਬਿਨਾਂ ਵੀਡੀਓ ਬਣਾਏ ਫੜ ਲੈਂਦਾ ਤੇ ਕੱਲ ਨੂੰ ਇਹਦਾ ਨਵਾਂ ਰੰਗ ਲਾ ਕੇ ਤੇ ਡਾ ਆਂਦਾ। ਮੈਂ ਕਹਿੰਦਾ ਵੀ ਆਪਣਿਆਂ ਚੋਂ ਠੱਲ ਦਿੰਦਾ ਲਾ, ਕੀ ਫਾਇਦਾ ਇਹ ਕੰਮਾਂ 'ਚ ਬਈ ਹਨਾ। ਇਹ ਚਲੋ ਯਾਰ, ਮੈਂ ਤਾਂ ਕਹਿੰਦਾ ਠਾਲੇ ਦੀ ਕੱਲ ਨੂੰ ਹੀ ਵੇਖਾਂਗੇ, ਅੱਜ ਛੱਡ ਦੇ, ਹਨੇਰਾ ਹੋਇਆ ਪਿਆ। ਚੱਲ ਪੁੱਤ ਬਹਿ ਜਾ। ਬੱਚਾ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਚੰਗਾ ਬੱਚਾ। ਮੈਂ ਉਹ ਹੀ ਦੱਸਤਾ ਜਦੋਂ ਮੈਂ ਬੱਚਾ ਬਹੁਤ ਗੁੱਡ ਹੈ। ਇਹ ਦਾਣੇ ਵੀ ਆਪਣੇ ਹੀ ਖਾਦੇ ਨੇ ਇੱਥੇ ਉੱਤਰ ਉੱਤਰ ਕੇ ਕਿਤੇ ਸੌ ਪਰਸੈਂਟ ਪੋਟਾ ਭਰਿਆ ਪਾ ਦਾਣਾ ਪੂਰਾ ਇਹਦਾ। ਤੇ ਹੁਣ ਲਾਈਏ ਸਪੇਅਰ ਅੰਦਰ ਆਪਣਾ ਤੇ ਬਸ ਲਾਈਟ ਲੂਟ ਆ ਜਾਣੀ, ਫਿਰ ਚੱਲਦੇ ਘਰੇ ਆਪਾਂ। ਲਿਓ ਨੂੰ ਰੋਟੀ ਪਾਣੀ ਤੀ ਪਾ ਆਪਾਂ। ਨਾ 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 ਨਾ, ਇਹਨੂੰ ਰੋਟੀ ਪਾਣੀ ਪਾਤਾ ਤੇ ਆਪ ਰੋਟੀ ਪਾਣੀ ਖਾ ਕੇ ਫਿਰ ਆਉਣੇ ਆਪਾਂ ਇੱਧਰਲੇ ਘਰੇ।